ਮੇਰੇ ਪਿੱਛੇ ਪਿੱਛੇ ਰਹੇ ਬਿੱਲੋ ਖਾਕੀ ਵਰਦੀ ਨੀ ਤੇਰੇ ਜੱਟ ਦੀ, ਜੱਟ ਦੀ ਚੜ੍ਹਾਈ C M ਵਰਗੀ ਨੀ ਤੇਰੇ ਜੱਟ ਦੀ। ਕਹਿੰਦੇ ਪਾਣੀ ਵਗਦੀ ਸੋਹਣੇ ਲੱਗਦੇ ਹੈਗੇ, ਖੜੇ ਪਾਣੀਆਂ 'ਚੋਂ ਤਾਂ ਮੁਸਕ ਮਾਰਨ ਲੱਗ ਜਾਂਦੀ ਆ। ਵੈਸੇ ਉਦਾਹਰਨ ਬੰਦਿਆਂ ਤੇ ਫਿੱਟ ਕੀਤੀ ਜਾਂਦੀ ਹੈ ਵੀ ਜਿਹੜਾ ਬੰਦਾ ਆਪਦੀ ਜ਼ਿੰਦਗੀ 'ਚ ਹਾਰ ਜਾਂਦਾ, ਹਾਰ ਕੇ ਬਹਿ ਜਾਂਦਾ ਹੈ, ਤੇ ਵੀ ਉਹਨੂੰ ਤਾਂ ਕੁਛ ਹਾਸਲ ਨਹੀਂ ਹੁੰਦਾ ਨਾ। ਤੇ ਜਿਹੜਾ ਬੰਦਾ ਚੱਲਦਾ ਰਹਿੰਦਾ ਗਾ, ਮਿਹਨਤ ਕਰਦਾ ਰਹਿੰਦਾ ਗਾ, ਤੇ ਉਹ ਇੱਕ ਦਿਨ ਮੰਜ਼ਿਲ ਨੂੰ ਪਾ ਲੈਂਦਾ ਹੈਗਾ। ਪਾਲਕ, ਬਾਥੂ ਤੇ ਵਿੱਚ ਮੇਥੇ ਹੈਗੇ। ਅੱਜ ਸਾਗ ਬਣਾਵਾਂਗੇ ਆਪਾਂ। ਇੱਧਰ ਮੰਮੀ ਤਿਆਰੀਆਂ ਕਰੀ ਜਾਂਦੀ ਆ ਬਣਾਉਣ ਦੀਆਂ, ਚੁੱਲ੍ਹਾ ਬਾਲ ਰਹੀ ਹੈ।
ਗਾਜਰਾਂ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਦਸ ਵੱਜ ਗਏ ਆ ਤੇ ਧੁੰਦ ਦੇਖੋ ਕਿੰਨੀ ਜ਼ਿਆਦਾ ਨਿਕਲੀ ਅੱਜ। ਅੱਗੇ ਰੋਜ਼ ਵਧੀਆ ਧੁੱਪ ਨਿਕਲ ਜਾਂਦੀ ਹੈ, ਪਰ ਅੱਜ ਤਾਂ ਧੁੰਦ ਬਹੁਤ ਹੈ। ਆਹ ਦੇਖੋ ਤਰੇਲ ਨਾਲ ਕਿਵੇਂ ਫਰਸ਼ ਗਿੱਲਾ ਗਿੱਲਾ ਹੋਇਆ, ਐਂ ਲੱਗਦਾ ਜਿਵੇਂ ਮੀਂਹ ਪੈ ਕੇ ਹਟਿਆ ਹੁੰਦਾ ਹੈ। ਹਾਂਜੀ, ਆਪਾਂ ਨੇ ਇੱਕ ਅਲੱਗ ਜਿਹਾ ਗਾਣਾ ਲਿਖਿਆ ਸੀਗਾ ਜੋ ਕਿ ਮੈਂ ਤੁਹਾਨੂੰ ਸੁਣਾਉਣਾ ਹੈਗਾ। ਹੂੰ ਹੋ ਗੱਡੀਆਂ ਦਾ ਕਾਫਲਾ ਏ ਪਿੱਛੇ ਸੋਹਣੀਏ, ਤੂੰ ਵੀ ਆਈ ਮਿੱਤਰਾਂ ਦੇ ਹਿੱਸੇ ਸੋਹਣੀਏ, ਮੇਰੇ ਪਿੱਛੇ ਪਿੱਛੇ ਰਹੇ ਬਿੱਲੋ ਖਾਕੀ ਵਰਦੀ ਨੀ ਤੇਰੇ ਜੱਟ ਦੀ, ਜੱਟ ਦੀ ਚੜ੍ਹਾਈ C M ਵਰਗੀ ਨੀ ਤੇਰੇ ਜੱਟ ਦੀ। ਲੋਕਾਂ ਦੇ ਕੁੜੇ ਮਸਲੇ ਨਿਬੇੜਦਾ, ਵੇਖ ਕੇ ਗਰੀਬ ਨੂੰ ਨਾ ਗੇਟ ਭੇੜਦਾ, ਚਹਿਲ ਹੱਲ ਕਰੇ ਜਿਹਦੇ ਜ਼ਿਆਦਾ ਚੜੀ ਚਰਬੀ ਨੀ ਤੇਰੇ ਜੱਟ ਦੀ, ਜੱਟ ਦੀ ਚੜ੍ਹਾਈ C M ਵਰਗੀ ਨੀ ਤੇਰੇ ਜੱਟ ਦੀ। ਜੇ ਆਪਣਾ ਇਹ ਲਿਖਿਆ ਹੋਇਆ ਤੁਹਾਨੂੰ ਵਧੀਆ ਲੱਗਾ ਤਾਂ ਲਾਇਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਆਹ ਆਪਾਂ ਸਾਗ ਤੋੜ ਕੇ ਲਿਆਏ, ਪਾਲਕ, ਬਾਥੂ ਤੇ ਵਿੱਚ ਮੇਥੇ ਹੈਗੇ। ਅੱਜ ਸਾਗ ਬਣਾਵਾਂਗੇ ਆਪਾਂ। ਇੱਧਰ ਮੰਮੀ ਤਿਆਰੀਆਂ ਕਰੀ ਜਾਂਦੀ ਆ ਬਣਾਉਣ ਦੀਆਂ, ਚੁੱਲ੍ਹਾ ਬਾਲ ਰਹੀ ਹੈ।
ਗਾਜਰਾਂ
ਕਿਵੇਂ
ਗਾਜਰਾਂ ਦਾ ਸੇਜਾ।
ਗਾਜਰਾਂ ਦਾ ਕੀ?
ਗਾਜਰਾਂ ਦਾ ਸੇਜਾ ਜਿਹਾ ਨਹੀਂ ਹੁੰਦਾ।
ਹਾਂ, ਉਹਦਾ ਕੀ ਕਰਨਾ ਹੈ?
ਸਾਗ ਚ ਪਾ ਲੈਂਦੇ ਨੇ।
ਵਧੀਆ ਬਣਦਾ ਉਹਦੇ ਨਾਲ?
ਹਮ।
ਇਹ ਤਾਂ ਮੈਂ ਪਹਿਲੀ ਵਾਰ ਸੁਣਿਆ ਅੱਜ। ਮੰਮੀ ਚੀਰਨ ਲੱਗ ਗਈ ਹੈ ਸਾਗ। ਪਤੀਲਾ ਵੀ ਉਧਰ ਰੱਖਤਾ ਚੁੱਲ੍ਹੇ ਤੇ। ਲਓ ਬਈ, ਸਾਗ ਧਰਤਾ ਬਣਨ।
ਬਸ।
ਹੁਣ ਵਿੱਚ ਪਾਉਣੇ ਆਪਾਂ ਲਸਣ, ਤੇ ਲਸਣ ਹੋਈ ਬੜੇ ਮਹਿੰਗੇ ਪੈਣੇ, ਕੀ ਕਰੂਗਾ ਬੰਦਾ ਹੈ?
ਪੰਜ ਸੌ।
ਚਾਰ ਪੰਜ ਸੌ ਨੂੰ ਕਿੱਲੋ ਹੋਣਗੇ,
ਪੰਜ ਸੌ ਕਹੀ ਜਾਂਦੇ ਤੇ ਪੰਜ ਸੌ ਚਾਰ।
ਇੰਨੇ ਮਹਿੰਗਿਆਂ ਦਾ ਪਾ ਕੇ ਵੀ ਕੀ ਕਰੂ ਅਗਲਾ। ਲੁੱਟਦੇ ਆਂ ਅਸੀਂ ਪੂਰੇ ਬੁੱਲੇ ਸੋਹਣੀਏ, ਰਿੱਝਦਾ ਸਾਗ ਦੇਖ ਚੁੱਲ੍ਹੇ ਸੋਹਣੀਏ। ਆਪਾਂ ਨੇ ਇੱਥੇ ਫੁੱਲ ਵਾਲੀ ਕਿਆਰੀ 'ਚ ਹੀ ਧਨੀਆ ਬੀਜ ਰੱਖਿਆ, ਆਹ ਦੇਖੋ ਵਧੀਆ ਹੋ ਗਿਆ। ਹਾਂਜੀ ਮਿੱਤਰੋ, ਆਪਾਂ ਆ ਗਏ ਸੀ ਆਪਣੇ ਖੇਤ ਗੇੜਾ ਮਾਰਨ, ਤੇ ਮੇਰੀ ਰਾਏ ਜੀ ਆ ਵੀ ਕੱਲ੍ਹ ਨੂੰ ਆਪਾਂ ਪਾਣੀ ਲਾ ਦਈਏ ਕਣਕ ਨੂੰ। ਤੇ ਵੈਸੇ ਕੱਲ੍ਹ ਨੂੰ ਮੀਂਹ ਦੱਸਿਆ ਹੋਇਆ ਹੈਗਾ, ਤੇ ਚਲੋ ਦੇਖਦੇ ਹਾਂ। ਵੈਸੇ ਤਾਂ ਆਪਣੀਆਂ ਮੋਟਰਾਂ ਇਹਨਾਂ ਨੇ ਛੱਡ ਰੱਖੀਆਂ ਨੇਗੀਆਂ। ਆਹ ਇੱਕ ਆਪਦੇ ਵਾਲੀ ਚੱਲੀ ਜਾਂਦੀ ਇਹਨਾਂ ਦੀ, ਇੱਕ ਆਪਣੇ ਵਾਲੀ ਛੱਡ ਰੱਖੀ ਹੈਗੀ। ਬੰਦਾ ਕੋਈ ਉਰੇ ਦਿਸਦਾ ਨਹੀਂ ਇਹਨਾਂ ਦਾ। ਮੰਜਾ ਪਿਆ ਹੈਗਾ, ਕੋਕ ਵਾਲੀ ਬੋਤਲ ਪਈ ਆ ਨਾਲ, ਉੱਪਰ ਪਏ ਨੇ ਗਲਾਸ, ਤੇ ਲਵੇ ਲਾਉਣੇ ਬੰਦਾ ਕੋਈ ਹੈ ਨਹੀਂ। ਆਹ ਵੇਖੋ ਨਰੇਗਾ ਵਾਲੇ ਸਾਰਾ ਸੂਆ ਸਮਾਰ ਗਏ, ਤੇ ਹੁਣ ਵਧੀਆ ਲੱਗਣ ਲੱਗ ਗਿਆ ਸੂਆ। ਆਪਣੇ ਵਾਲੀ ਮੋਟਰ ਚੱਲੀ ਜਾਂਦੀ ਹੈ ਇਹਨਾਂ ਦੇ। ਆਪਣਾ ਵੀ ਵਾਹਣ ਥੋੜਾ ਜਿਹਾ ਸੁੱਕਾ ਜਿਹਾ ਹੋ ਗਿਆ, ਬਸ ਲਾਈ ਦੇਵਾਂਗੇ ਪਾਣੀ। ਆਹ ਦੇਖੋ ਵਾਹਣ ਪੂਰਾ ਸੁੱਕਿਆ ਪਿਆ ਹੈਗਾ, ਹੁਣ ਤਾਂ ਇਹ ਭਾਲਦੀ ਹੈ ਕਣਕ ਪਾਣੀ। ਪਾਣੀ ਮੈਨੂੰ ਲੱਗਦਾ ਇਹਨਾਂ ਦੇ ਥੱਲੜ ਦੇ ਵਾਹਣ 'ਚ ਜਾਂਦਾ ਹੈਗਾ। ਆਹ ਤਾਂ ਇਹਨਾਂ ਦੇ ਰਮੇ ਪੈਣੇ। ਦੇਖਦੇ ਹਾਂ ਜੇ ਕੋਈ ਬੰਦਾ ਹੋਇਆ ਉਰੇ, ਉਹਨੂੰ ਪੁੱਛ ਦਿਆਂਗੇ ਵੀ ਜੇ ਤਾਂ ਅੱਜ ਰਮ ਜੂ ਫਿਰ ਤਾਂ ਮੈਂ ਕੱਲ੍ਹ ਨੂੰ ਛੱਡ ਲੂੰ ਮੋਟਰ ਹਨਾ, ਫਿਰ ਦੋਨੇ ਮੋਟਰਾਂ ਚਲਾ ਲਾਂਗੇ ਆਪਾਂ। ਕਹਿੰਦੇ ਪਾਣੀ ਵਗਦੀ ਸੋਹਣੇ ਲੱਗਦੇ ਹੈਗੇ, ਖੜੇ ਪਾਣੀਆਂ 'ਚੋਂ ਤਾਂ ਮੁਸਕ ਮਾਰਨ ਲੱਗ ਜਾਂਦੀ ਆ। ਵੈਸੇ ਉਦਾਹਰਨ ਬੰਦਿਆਂ ਤੇ ਫਿੱਟ ਕੀਤੀ ਜਾਂਦੀ ਹੈ ਵੀ ਜਿਹੜਾ ਬੰਦਾ ਆਪਦੀ ਜ਼ਿੰਦਗੀ 'ਚ ਹਾਰ ਜਾਂਦਾ, ਹਾਰ ਕੇ ਬਹਿ ਜਾਂਦਾ ਹੈ, ਤੇ ਵੀ ਉਹਨੂੰ ਤਾਂ ਕੁਛ ਹਾਸਲ ਨਹੀਂ ਹੁੰਦਾ ਨਾ। ਤੇ ਜਿਹੜਾ ਬੰਦਾ ਚੱਲਦਾ ਰਹਿੰਦਾ ਗਾ, ਮਿਹਨਤ ਕਰਦਾ ਰਹਿੰਦਾ ਗਾ, ਤੇ ਉਹ ਇੱਕ ਦਿਨ ਮੰਜ਼ਿਲ ਨੂੰ ਪਾ ਲੈਂਦਾ ਹੈਗਾ। ਅੱਜ ਆ ਥੋੜ੍ਹੀ ਜਿਹੀ ਚੱਜ ਨਾਲ ਧੁੱਪ ਨਿਕਲੀ ਹੈ, ਨਹੀਂ ਤਾਂ ਦੋ ਤਿੰਨ ਦਿਨ ਹੋ ਗਏ ਸੀ ਬਹੁਤ ਜ਼ਿਆਦਾ ਠੰਡ ਹੋਈ ਪਈ ਸੀਗੀ। ਤਾਂ ਹੀ ਮੈਂ ਆ ਗਿਆ, ਮੈਂ ਕਿਹਾ ਗੇੜਾ ਮਾਰ ਕੇ ਆਉਣੇ ਧੁੱਪੇ ਧੁੱਪੇ, ਤੇ ਨਜ਼ਾਰਾ ਆਉਂਦਾ ਧੁੱਪੇ 'ਚ ਗੇੜਾ ਮਾਰਨ ਦਾ।
ਆਹ ਵੇਖੋ ਨਰੇਗਾ ਵਾਲਿਆਂ ਦੀ ਕੀਤੀ ਸਾਫ ਸਫਾਈ। ਵੈਸੇ ਕੰਮ ਵਧੀਆ ਨਰੇਗਾ ਵਾਲਾ, ਨਾਲ ਤਾਂ ਲੋਕਾਂ ਨੂੰ ਰੁਜ਼ਗਾਰ ਮਿਲ ਜਾਂਦਾ ਹੈ, ਨਾਲੇ ਸਾਫ ਸਫਾਈ ਰਹਿੰਦੀ ਹੈ। ਆਹ ਵੇਖੋ, ਆਪਾਂ ਤਿਆਰ ਸ਼ਿਆਰ ਹੋ ਕੇ ਚੱਲੇ ਆਂ ਬਰਨਾਲੇ। ਮੈਨੂੰ ਥੋੜਾ ਜਿਹਾ ਕੰਮ ਸੀਗਾ ਉੱਥੇ, ਤੇ ਤੁਸੀਂ ਬਲੌਗ ਨਾਲ ਬਣੇ ਰਹੋ। ਅੱਡੇ ਤੇ ਮੋਟਰਸਾਈਕਲ ਖੜਾ ਕੇ ਬੱਸ ਤੇ ਜਾਵਾਂਗੇ। ਠੰਡ ਬਹੁਤ ਜ਼ਿਆਦਾ ਹੋਈ ਪਈ ਹੈਗੀ ਤੇ ਆਹ ਚਾਰ ਕੁ ਦਿਨਾਂ ਦੀ ਫੇਰ ਠੰਡ ਹੋਣ ਲੱਗੀ ਦੁਬਾਰੇ। ਪਹਿਲਾਂ ਵਧੀਆ ਧੁੱਪਾਂ ਧੱਪਾਂ ਨਿਕਲ ਜਾਂਦੀ ਸੀ। ਆਪਾਂ ਖੜੇ ਆਂ ਬੱਸ ਸਟੈਂਡ ਤੇ, ਬੱਸ ਦੀ ਵੇਟ ਕਰ ਰਹੇ ਸੀ। ਆਪਾਂ ਉਤਰ ਗਏ ਹਾਂ ਗੁਰਦੁਆਰਾ ਨਾਨਕਸਰ ਠਾਠ ਕੋਲ ਤੇ ਆਪਾਂ ਨੇ ਬਾਹਰੋਂ ਠਾਠ ਦੇ ਦਰਸ਼ਨ ਕਰ ਲਿਆ। ਟਾਈਮ ਹੋ ਗਿਆ ਬਾਰਾਂ ਦਾ, ਧੁੱਪ ਹਜੇ ਵੀ ਨਹੀਂ ਨਿਕਲੀ ਤੇ ਆਪਾਂ ਪੈਦਲ ਤੁਰੇ ਜਾਂਦੇ। ਆਪਣੇ ਸਾਰੇ ਕੰਮ ਨਿਬੇੜ ਆਇਆ ਮੈਂ, ਕੁਝ ਪਰਸਨਲ ਕੰਮ ਸੀਗੇ ਜੋ ਕੈਮਰੇ 'ਚ ਦਿਖਾ ਨਹੀਂ ਸਕਦਾ ਸੀ। ਗੁਰਫਤਿਹ ਸਾਡਾ ਰਿਮੋਟ ਵਾਲੀ ਕਾਰ ਚਲਾਈ ਜਾਂਦਾ। ਤੇਰੀ ਕਾਰ ਦਿਖਾਈ ਆਪਾਂ। ਆਹ ਵੇਖੋ ਇਹਦੀ ਕਾਰ, ਬੜੀ ਸੋਹਣੀ ਕਾਰ ਹੈਗੀ, ਦੁਬਈ ਤੋਂ ਲਿਆਂਦੀ ਸੀ ਇਹ। ਹਾਂਜੀ ਮਿੱਤਰੋ, ਆਪਾਂ ਅੱਜ ਦੇ ਵਲੌਗ ਦੀ ਕਰਦੇ ਹਾਂ ਇੱਥੇ ਐਂਡਿੰਗ। ਜੇ ਤੁਹਾਨੂੰ ਆਪਣਾ ਅੱਜ ਦਾ ਵਲੌਗ ਵਧੀਆ ਲੱਗਾ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਆਪਾਂ ਹੁਣ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।